ਵੀਡੀਓ ਨਾਲ ਜੁੜੇ ਸਾਰੇ ਦੋਸਤ ਮਿੱਤਰਾਂ ਨੂੰ ਇੱਕ ਵਾਰੀ ਫੇਰ ਤੋਂ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜਿਮੀਦਾਰਾ ਸੋਲਰ YouTube channel ਨਾਲ ਤੇ ਮੈਂ ਗੁਰਜੀਤ ਸਿੰਘ ਬਿੱਟੂ। ਪੰਜਾਬ ਦੇ ਲਗਭਗ ਹਰੇਕ ਏਰੀਏ 'ਚ ਆਪਾਂ ਪੰਪ ਲਾਉਂਦੇ ਆ। ਜਿੱਥੇ ਮੈਂ ਅੱਜ ਖੜਾ, ਤੁਹਾਨੂੰ ਏਰੀਆ ਦਾ ਨਾਮ ਵੀ ਦੱਸਦਾ। ਤੇ ਜੇ ਤੁਸੀਂ ਆਲੇ ਦੁਆਲੇ ਦੇਖੋਗੇ ਤਾਂ ਇੱਥੇ ਕਿੰਨੂਆਂ ਦੇ ਬਾਗ ਨੇ ਜ਼ਿਆਦਾਤਰ। ਆ ਤੁਸੀਂ ਦੇਖ ਰਹੇ ਹੋ ਕਿੰਨੂ ਦਾ ਬਾਗ ਹੈ, ਤੇ ਜੇ ਇੱਧਰ ਤੁਸੀਂ ਦੇਖੋਗੇ ਤਾਂ ਨਰਮਾ ਹੈ, ਨਰਮਾ ਬੈਲਟ ਹੈ। ਤੇ ਜੇ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਤਕਰੀਬਨ ਸਾਡੇ ਜ਼ਿਹਨ 'ਚ ਇੱਕ ਚੀਜ਼ ਆਈ ਜਾਂਦੀ ਹੈ ਕਿ ਇਹ ਮਾਲਵੇ ਦਾ ਕੋਈ ਏਰੀਆ ਹੋਊਗਾ। ਬਿਲਕੁਲ ਇਹ ਪਿੰਡ ਸੀਤੋ ਗੁੰਨੋ ਦੇ ਨੇੜੇ ਤੇ ਇਧਰੋਂ ਮੰਡੀ ਡੱਬਵਾਲੀ ਜਿਹੜੀ ਰੋਡ ਹੈ ਉਹਦੇ ਉੱਤੇ ਹੈ। ਇੱਥੇ ਆਪਾਂ ਪੰਪ ਲਾਇਆ ਸੀ ਪਿੱਛੇ ਜੇ, ਹੋ ਗਿਆ ਮਹੀਨਾ ਡੇਢ ਮਹੀਨਾ ਲੱਗੇ ਨੂੰ। ਤੇ ਇੱਥੇ 5 HP ਦਾ ਪੰਪ ਹੈ ਜਿਹੜਾ ਸਾਹਮਣੇ ਤੁਸੀਂ ਚੱਲਦਾ ਦੇਖ ਰਹੇ ਹੋ, 5 ਹਾਰਸ ਪਾਵਰ ਦਾ ਪੰਪ ਆ। ਤੇ ਜੇ ਇਹਦੇ ਆਪਾਂ ਗੱਲ ਕਰੀਏ ਤਾਂ ਹਮੇਸ਼ਾ ਦੇ ਵਾਂਗ ਆਪਾਂ ਇੱਥੇ ਵੀ 18 ਪੈਨਲ ਲਾਏ ਆ। 10 ਦੋ ਟਾਵਰ ਲੱਗੇ, ਇੱਕ ਤੇ 10 ਤੇ ਇੱਕ ਤੇ 8। ਤੇ ਹਾਲ ਦਾ ਨਰਮਾ ਹੈ, ਧੁੱਪ ਕੋਈ ਜ਼ਿਆਦਾ ਨਹੀਂ ਹੈਗੀ ਅੱਜ, ਕੱਲ ਵੀ ਮੀਂਹ ਪੈ ਕੇ ਹਟਿਆ। ਕੀ ਚੱਲ ਰਿਹਾ ਇਸ ਵੇਲੇ ਦੇਖਦੇ ਹਾਂ ਆਪਾਂ। ਜੇ ਤੁਸੀਂ ਦੇਖੋਗੇ ਫ੍ਰੀਕੁਐਂਸੀ ਬਹੁਤ ਘੱਟ ਹੈ ਕਿਉਂਕਿ ਧੁੱਪ ਘੱਟ ਹੈ। 38.5 ਸਾਰੀ ਉਹ ਚੱਲ ਰਹੀ ਹੈ ਇਸ ਵੇਲੇ ਡਰਾਈਵ ਤੇ, ਤੇ 630 35 ਵੋਲਟ DC ਤੇ ਕਰੰਟ ਆ ਰਿਹਾ ਹੈ। 290 ਵੋਲਟ ਇਹ ਸਿਰਫ ਤੇ ਸਿਰਫ ਮੋਟਰ ਨੂੰ ਮਿਲ ਰਿਹਾ ਹੈ। 7.6 ਐਂਪੀਅਰ ਲੈ ਕੇ ਮੋਟਰ ਚੱਲ ਰਹੀ ਹੈ ਆਪਣੀ। 5 ਹਾਰਸ ਪਾਵਰ ਦੀ ਮੋਟਰ ਬਹੁਤ ਘੱਟ ਐਂਪੀਅਰ ਲੈ ਕੇ ਮੋਟਰ, ਖੈਰ ਸਾਰੀਆਂ ਹੀ, ਇਕੱਲੀ 5 ਦੀ ਨਹੀਂ, ਸਾਰੀਆਂ ਮੋਟਰਾਂ ਆਪਣੀਆਂ ਘੱਟ ਐਂਪੀਅਰ ਲੈ ਕੇ ਮੋਟਰ ਚੱਲਦੀਆਂ ਨੇ ਤੇ ਪਾਣੀ ਸੋਹਣਾ ਦਿੰਦੀਆਂ ਨੇ। 2300 ਕੁਛ ਦੇ ਚੱਕਰ ਹੈ ਮੋਟਰ ਦਾ। ਸੋ ਫਿਰ ਵੀ ਬਹੁਤ ਸੋਹਣਾ ਪਾਣੀ ਹੈ ਇਸ ਵੇਲੇ ਵੀ, ਹਾਲਾਂਕਿ ਧੁੱਪ ਕਾਫੀ ਘੱਟ ਹੈ। ਤੇ ਫਿਰ ਵੀ ਜੇ ਤੁਸੀਂ ਪਾਈਪ ਦੀ ਆਪਾਂ ਗੱਲ ਕਰੀਏ ਤਾਂ 3 ਇੰਚ ਦਾ ਪਾਈਪ ਆ। ਇਹਦਾ ਸਾਰਾ ਸਮਾਨ ਆਪਾਂ ਰਾਜਪੁਰੇ ਭੇਜਿਆ। ਇਹ ਤਕਰੀਬਨ ਇੱਥੇ 275 ਕਿਲੋਮੀਟਰ ਦੇ ਆਸ-ਪਾਸ ਇਹ ਹੋਊਗਾ, ਸ਼ਾਇਦ 300 ਹੀ ਨਾ ਹੋਵੇ, ਤੇ ਸਾਡੇ ਤੋਂ ਰਾਜਪੁਰੇ ਤੋਂ ਪੈਂਦਾ ਹੈ। ਪਰ ਇਹ ਮੁੰਡਾ ਖੜਾ, ਇਹਦੇ ਨਾਲ ਗੱਲ ਹੋਈ ਸੀ, ਇਹ ਕਹਿੰਦਾ ਵੀ ਅਸੀਂ ਲਾਉਣਾ ਤੁਹਾਡੇ ਤੋਂ ਹੀ ਆ ਤੇ ਜਿਵੇਂ ਮਰਜ਼ੀ ਕਰੋ। ਆਪਾਂ ਫਿਰ ਪਿੱਛੇ ਜੇ ਗੱਡੀ ਦੇ ਉੱਤੇ ਸਪੈਸ਼ਲ ਮੁੰਡੇ ਭੇਜੇ, ਸਾਜਰੇ ਚੱਲੇ ਤੇ ਇੱਥੇ ਲਾ ਕੇ ਰਾਤ ਨੂੰ ਵਾਪਸ ਮੁੜੇ ਉਹ। 3 ਇੰਚ ਦਾ ਪ੍ਰੈਸ਼ਰ ਅਜੇ ਘੱਟ ਹੈ, ਜਿਵੇਂ ਧੁੱਪ ਵੱਧਦੀ ਹੈ ਤਾਂ ਸਿੱਧਾ ਪ੍ਰੈਸ਼ਰ ਇਹ ਹੋ ਜਾਂਦਾ। ਸੋਹਣਾ ਪਾਣੀ ਹੈ ਇਸ ਏਰੀਆ ਦੇ ਵਿੱਚ। ਕਾਕਾ ਜੀ, ਕੀ ਹਾਲ ਹੈ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੋ?
ਹਾਂਜੀ, ਬਹੁਤ ਵਧੀਆ।
ਆਪਦਾ ਸ਼ੁਭ ਨਾਮ ਦੱਸ ਦਿਓ।
ਮੇਰਾ ਨਾਮ ਜੀ ਖੁਸ਼ਦੀਪ ਸਿੰਘ ਹੈ ਜੀ।
ਖੁਸ਼ਦੀਪ ਸਿੰਘ।
ਹਾਂਜੀ।
ਖੁਸ਼ਦੀਪ, ਇਹ ਜਿੰਨਾ ਪਾਣੀ ਹੁਣ ਮੋਟਰ ਦੇ ਰਹੀ ਹੈ, ਇਹਦੇ ਨਾਲੋਂ ਜ਼ਿਆਦਾ ਹੁੰਦਾ?
ਹਾਂਜੀ, ਜ਼ਰੂਰ, ਧੁੱਪ ਜ਼ਿਆਦਾ ਹੁੰਦਾ ਜੀ।
ਹਾਂ।
ਹੁਣ ਬੱਦਲਵਾਈ ਦਾ ਮੌਸਮ ਹੈ ਤੇ ਇਸ ਕਰਕੇ ਫਿਰ ਹੀ ਮੋਟਰ ਦੀ ਪਰਫਾਰਮੈਂਸ ਬਹੁਤ ਵਧੀਆ ਆ ਰਹੀ ਹੈ। ਬਾਕੀ ਮੋਟਰਾਂ ਦੀ ਜਿਹੜੀ ਮੋਟਰ ਵੀ ਇੱਥੇ 5 HP ਦੀ ਲੱਗੀ ਹੈ, ਉਹਨਾਂ ਦੇ ਮੁਕਾਬਲੇ 'ਚ ਫਿਰ ਵੀ ਪਾਣੀ ਬਹੁਤ ਜ਼ਿਆਦਾ ਹੈ।
ਹੂੰ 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 ਠੀਕ ਹੈ।
ਹਾਂਜੀ।
ਤੇ ਇੱਥੋਂ ਮੇਰੇ ਖਿਆਲ ਸਾਡਾ 275 ਹੋਊਗਾ ਰਾਜਪੁਰਾ ਮੇਰੇ ਖਿਆਲ, 300 ਦੇ ਕਰੀਬ ਪੈ ਜਾਂਦਾ।
ਹਾਂਜੀ ਹਾਂ, 300 ਦੇ ਲੱਗੇ ਤਕਰੀਬਨ ਹੀ ਪੈ ਜਾਂਦਾ। ਹਾਂਜੀ।
ਤੇ ਇੱਕ ਗੱਲ ਦੱਸ ਦਿਓ ਸਾਡੇ ਕਿਸਾਨ ਭਰਾਵਾਂ ਨੂੰ, ਤੁਸੀਂ ਸਾਨੂੰ ਚੁਣਿਆ ਇੰਨੇ ਲੋਕਾਂ ਦੇ ਵਿੱਚੋਂ, ਹਾਲਾਂਕਿ ਤੁਹਾਡੇ ਨੇੜੇ ਤਾਂ ਬਹੁਤ ਸੋਲਰ ਲੱਗਿਆ ਹੋਇਆ ਤੇ ਬਹੁਤ ਲਾਉਣ ਵਾਲੇ ਬਹੁਤ ਨੇ, ਪਰ ਤੁਸੀਂ ਸਾਨੂੰ ਉੱਥੋਂ ਚੁਣਿਆ।
ਹਾਂਜੀ ਹਾਂਜੀ ਹਾਂਜੀ, ਸਾਨੂੰ ਨਾ ਜੀ ਇੱਕ ਸਾਲ ਹੋ ਗਿਆ ਤੁਹਾਡੀ ਵੀਡੀਓ ਵੇਖਦੇ ਨੂੰ, ਤੇ ਮਨ 'ਚ ਸੀਗੇ ਵੀ ਲਵਾਉਣਾ ਸੋਲਰ, ਤਾਂ ਆਪਣੇ ਤਾਂ ਹੁੰਦਾ ਹੀ ਪਤਾ ਹੀ ਹੁੰਦਾ ਜੀ, ਪਾਣੀ ਦਾ ਸਾਧਨ ਹੋਵੇ ਫੇਰ ਹੀ ਫਸਲਬਾੜੀ ਹੁੰਦੀ ਹੈ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਤੇ ਅਸੀਂ ਸੋਚਿਆ ਵੀ Jimidara solar ਤੋਂ ਹੀ ਲਵਾਉਣਾ ਸੋਲਰ।
ਅੱਛਾ।
ਸਾਲ ਸਾਨੂੰ ਵੀਡੀਓ ਵੇਖਦੇ ਨੂੰ ਹੋ ਗਏ, ਤੇ ਅਸੀਂ ਆਸੇ-ਪਾਸੇ ਸੀਗੇ ਸੀ ਸੋਲਰ ਲਾਉਣ ਵਾਲੇ, ਪਰ ਉਹ 540 ਵਾਟ ਦੇ ਜ਼ਿਆਦਾ ਵੀ ਪੈਨਲ ਯੂਜ਼ ਕਰਦੇ ਆ।
ਹੂੰ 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 ਹੂੰ
ਸਾਡੀ ਨਾਲ ਗੱਲ ਵੀ ਹੋਈ ਤੇ ਇਹਨਾਂ ਨੂੰ ਅਸੀਂ ਪੁੱਛਿਆ ਵੀ, ਉਹ ਕਹਿੰਦੇ ਵੀ ਨਹੀਂ, ਅਸੀਂ 540 ਵਾਟ ਹੀ ਜਦੋਂ ਲਾਉਂਦੇ।
ਹੂੰ ਹੂੰ
ਫਿਰ ਸਾਨੂੰ ਪਤਾ ਵੀ ਮਾਰਕੀਟ 'ਚ ਆਪਸ਼ਨ ਹੈਗੀ 340 ਵਾਟ ਦੀ, ਤੇ ਤੁਸੀਂ ਸਮਾਨ ਬਹੁਤ ਵਧੀਆ ਲਾਉਂਦੇ ਹੋ, ਏ ਗ੍ਰੇਡ ਸਾਰਾ ਕੰਮ ਹੁੰਦਾ।
ਹੂੰ ਚਲ ਜੀ ਜੀ,
ਇਸ ਕਰਕੇ ਅਸੀਂ ਵੀ ਉਹਨਾਂ ਨੂੰ ਚੁਣਨ ਦੀ ਬਜਾਏ ਤੁਹਾਨੂੰ ਜ਼ਿਆਦਾ ਪਹਿਲ ਦਿੱਤੀ।
ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ
ਹਾਂਜੀ ਹਾਂ, ਤੇ ਤੁਸੀਂ ਸਿਸਟਮ ਬਹੁਤ ਵਧੀਆ ਲੱਗ ਗਏ, ਬਹੁਤ ਵਧੀਆ ਜ਼ਿਮੀਂਦਾਰਾ ਟੀਮ ਦਾ ਜਿਹੜੇ ਸਟਾਫ ਹੈ ਬਹੁਤ ਵਧੀਆ, ਉਹ ਕੋਆਪਰੇਟਿਵ ਹੈ ਜੀ।
ਜੀ। ਜੀ, ਮਿਹਰਬਾਨੀ।
ਹਾਂਜੀ
ਹੁਣ ਲਗਭਗ ਤੁਹਾਨੂੰ ਆਪਣਾ ਮਹੀਨਾ ਡੇਢ ਮਹੀਨਾ ਮੇਰੇ ਖਿਆਲ ਹੋ ਗਿਆ ਹੋਊਗਾ ਲੱਗੇ ਪੰਪ, ਕੋਈ ਤੁਹਾਨੂੰ ਬ੍ਰੇਕਡਾਊਨ, ਕੋਈ ਦਿੱਕਤ, ਕੋਈ ਸ਼ਿਕਾਇਤ ਕੋਈ ਆਈ?
ਹਾਂਜੀ ਹਾਂਜੀ, 2 ਮਹੀਨੇ ਦੇ। ਨਾ ਨਾ, ਕੋਈ ਸ਼ਿਕਾਇਤ ਨਹੀਂ ਆਈ, ਬਹੁਤ ਵਧੀਆ ਪਰਫਾਰਮੈਂਸ ਹੈ, ਬੱਦਲਾਂ 'ਚ ਬਹੁਤ ਵਧੀਆ ਪਰਫਾਰਮੈਂਸ ਕਰਦੀ ਹੈ ਮੋਟਰ। ਹਾਂਜੀ ਹਾਂ, ਬਹੁਤ ਵਧੀਆ ਪਰਫਾਰਮੈਂਸ ਹੈ, ਆਸੇ ਪਾਸੇ ਦੇ ਮੋਟਰ ਨਾਲੋਂ ਬੱਦਲਾਂ 'ਚ ਬਹੁਤ ਵਧੀਆ ਪਰਫਾਰਮੈਂਸ ਹੁੰਦੀ ਮੋਟਰ।
ਅੱਛਾ, ਜਦੋਂ ਬੱਦਲ ਹੁੰਦਾ ਉਦੋਂ ਆਰਾਮ ਨਾਲ ਚੱਲਦੀ, ਹਾਂ, ਚੰਗਾ ਪਾਣੀ ਦਿੰਦੀ ਆ।
ਹਾਂਜੀ, ਬਹੁਤ ਵਧੀਆ।
ਤੁਸੀਂ ਦੇਖਿਆ ਵੀ ਜਦੋਂ ਬੱਦਲ ਹੋਵੇ ਤਾਂ ਤੁਹਾਡੀ ਮੋਟਰ ਦਾ ਪਾਣੀ ਤੇ ਦੂਜੀ ਨਾਲ ਵਾਲੇ ਮੋਟਰ ਦਾ ਪਾਣੀ ਕਦੇ ਚੈੱਕ ਕੀਤਾ ਇਸ ਗੱਲ?
ਹਾਂਜੀ ਹਾਂਜੀ, ਬਹੁਤ ਹੀ ਚੈੱਕ ਕਰੀ ਹੈ।
ਹਾਂ
ਕਈ ਮੋਟਰਾਂ ਤਾਂ ਹੁਣ ਲੱਗੀਆਂ ਵੀ ਘੱਟ ਰੇਟ ਤੇ ਲੱਗੀਆਂ, ਉਹਨਾਂ 'ਚ ਟ੍ਰਿਪ ਦੀ ਸਮੱਸਿਆ ਵੀ ਆ ਜਾਂਦੀ ਹੈ, ਤੇ ਆਪਣੀ ਮੋਟਰ ਤਾਂ ਵੀ ਬਹੁਤ ਵਧੀਆ ਚੱਲਦੀ ਰਹਿੰਦੀ ਹੈ ਬੱਦਲਾਂ 'ਚ।
ਹਾਂ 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 ਹਾਂ, ਬੱਦਲਾਂ ਦੀ ਵੀ ਟ੍ਰਿਪ ਨਹੀਂ ਕੀਤੀ ਕਰਨਾ।
ਨਹੀਂ, ਬਿਲਕੁਲ ਟ੍ਰਿਪ ਦਾ ਨਾਲ ਹੈ ਹੀ ਨਹੀਂ।
ਠੀਕ ਹੈ, ਬਿਲਕੁਲ। ਚਲੋ ਸ਼ੁਕਰੀਆ ਤੁਹਾਡਾ, ਤੁਸੀਂ ਸਾਨੂੰ ਚੁਣਿਆ ਨੇ ਲੋਕਾਂ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਸ਼ੁਕਰੀਆ। ਸੋ ਕਿਸਾਨ ਵੀਰੋ, ਇਹ ਮੁੰਡਾ ਖੁਸ਼ਦੀਪ, ਇਹਦਾ ਵਿਚਾਰ ਸਾਡੀ ਮੋਟਰ ਦੇ ਬਾਰੇ, ਤੇ ਜੇ ਤੁਸੀਂ ਵੀ ਕੋਈ ਚੰਗਾ ਸਿਸਟਮ ਲਾਉਣਾ ਚਾਹੁੰਦੇ ਹੋ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ। ਤੇ ਜਿਵੇਂ ਖੁਸ਼ਦੀਪ ਨੇ ਦੱਸਿਆ, ਬੱਦਲਾਂ ਦੇ ਵਿੱਚ ਵੀ ਆਪਣੀ ਮੋਟਰ ਟ੍ਰਿਪ ਨਹੀਂ ਕਰਦੀ, ਕਿਉਂਕਿ ਜੇ ਮੋਟਰ ਨੂੰ ਸਨਮਾਨਜਨਕ ਜਾਂ ਐਂ ਕਹਿ ਲਓ ਵੀ ਲੋਡ ਮੁਤਾਬਕ ਐਂਪੀਅਰ ਉਦੋਂ ਜਾਂ ਵੋਲਟੇਜ ਮਿਲਦੀ ਰਹੂਗੀ ਤਾਂ ਉਹ ਮੋਟਰ ਟ੍ਰਿਪ ਨਹੀਂ ਕਰਦੀ। ਜੇ ਪੈਨਲ ਘੱਟ ਲੱਗੇ ਹੋਏ ਆ, ਵੋਲਟੇਜ ਘੱਟ ਮਿਲ ਰਹੀ ਹੈ, ਐਂਪੀਅਰ ਉਹ ਪ੍ਰੋਪਰ ਨਹੀਂ ਹੈਗੇ, ਤਾਂ ਮੋਟਰ ਟ੍ਰਿਪ ਕਰੂਗੀ ਕਰੂਗੀ, ਕੋਈ ਰੋਕ ਨਹੀਂ ਸਕਦਾ। ਸੋ ਆਪਾਂ ਇਹ ਜਿਹੜੇ ਪੈਨਲ ਲਾਉਣੇ ਆ 340 ਵਾਟ ਦੇ 18 ਪੈਨਲ, ਜਿਵੇਂ ਮੈਂ ਦੱਸਿਆ 5 ਦੀ ਮੋਟਰ ਲੱਗਿਆ, ਤਾਂ ਲਾਉਣ ਦਾ ਸਾਡਾ ਕਾਰਨ ਵੀ ਇੱਕੋ ਇੱਕ ਹੁੰਦਾ ਕਿ ਇਹ 'ਚ VOC ਜ਼ਿਆਦਾ ਮਿਲ ਜਾਂਦੀ ਹੈ, ਵੋਲਟੇਜ ਜ਼ਿਆਦਾ ਮਿਲ ਜਾਂਦੀ ਹੈ 540 ਦੇ ਮੁਕਾਬਲੇ 'ਚ। ਕਈ ਵਾਰੀ ਕਿਸਾਨ ਵੀਰਾਂ ਨੂੰ ਲੱਗਦਾ ਹੁੰਦਾ ਕਿ 540 ਦੇ ਪੈਨਲ ਜੇ ਵੱਡਾ ਹੋ ਗਿਆ ਤਾਂ ਵੋਲਟੇਜ ਜ਼ਿਆਦਾ, ਬਟ ਉਹਦੀ ਵੋਲਟੇਜ ਜ਼ਿਆਦਾ ਨਹੀਂ ਹੁੰਦੀ, ਉਹਦੀ ਵੋਲਟੇਜ ਘੱਟ ਜਾਂਦੀ ਹੈ, ਐਂਪੀਅਰ ਵੱਧਦੇ ਆ। ਪਰ ਸਾਨੂੰ ਇੱਥੇ ਐਂਪੀਅਰਾਂ ਦੀ ਜ਼ਿਆਦਾ ਲੋੜ ਨਹੀਂ ਹੁੰਦੀ, 9-10 ਐਂਪੀਅਰ DC current ਦੇ ਬਹੁਤ ਹੁੰਦੇ ਨੇ, ਕਿਉਂਕਿ 8-9 ਐਂਪੀਅਰ AC current 'ਚ ਮੋਟਰ ਲੈਣੇ ਹੁੰਦੇ ਆ। ਸੋ ਜੇ 13 ਐਂਪੀਅਰ ਤੁਸੀਂ ਉਹਨੂੰ ਦਿਓਗੇ 540 'ਚ, ਤਾਂ ਬਾਕੀ ਐਂਪੀਅਰ ਮੋਟਰ ਨੇ ਛੱਡ ਦੇਣੇ, ਉਹਨੇ ਲੈਣੇ ਹੀ ਨਹੀਂ। ਬਟ ਵੋਲਟੇਜ ਘੱਟ ਗਈ, ਤਾਂ ਕਰਕੇ ਤੁਹਾਡਾ ਬੱਦਲਾਂ ਦੇ ਵਿੱਚ ਉਹ ਛੇਤੀ ਟ੍ਰਿਪ ਹੋ ਜਾਂਦੀ ਹੈ ਜਾਂ ਪਾਣੀ ਛੇਤੀ ਘਟਾ ਜਾਂਦੀ ਹੈ। ਧੁੰਦਾਂ ਦੇ ਵਿੱਚ ਵੀ ਇਹੀ ਹਾਲ ਪੰਪ ਦਾ ਰਹਿੰਦਾ। ਆਹ ਸਾਹਮਣੇ ਮੋਟਰ ਚੱਲ ਰਹੀ ਹੈ, 3 ਇੰਚ ਦਾ ਇਹਦਾ ਬਹੁਤ ਵਧੀਆ ਪ੍ਰੈਸ਼ਰ ਹੈ, ਮੈਂ ਤੁਹਾਨੂੰ ਦਿਖਾਇਆ। ਹਾਲਾਂਕਿ ਅੱਜ VOC, sorry, ਬੱਦਲ ਹੋਣ ਕਰਕੇ ਅੱਜ ਫਰੀਕੁਐਂਸੀ ਥੋੜ੍ਹੀ ਹੈ, ਪਰ ਫਿਰ ਵੀ ਬਹੁਤ ਸੋਹਣਾ ਪਰਫਾਰਮੈਂਸ ਪੰਪ ਦਾ ਆ ਰਿਹਾ। ਤੇ ਵੱਡੀ ਗੱਲ ਹੁੰਦੀ ਹੈ ਜਿਹੜੀ ਫੀਡਬੈਕ ਕਿਸਾਨ ਕੋਲੋਂ ਮਿਲਦੀ ਹੈ। ਜੇ ਉਹ ਸੰਤੁਸ਼ਟ ਹੈ, ਉਹ ਖੁਸ਼ ਹੈ ਪੰਪ ਤੋਂ, ਤਾਂ ਫਿਰ ਸਾਡਾ ਕੰਮ ਕੀਤਾ ਹੋਇਆ ਸਫਲ ਹੈ। ਤੇ ਜੇ ਉਹ ਖੁਸ਼ ਨਹੀਂ ਗਾ ਜਾਂ ਉਹਨੇ ਪੈਸੇ ਲਾ ਕੇ ਉਹਦੇ ਮਨ ਚ ਆ ਰਹੀ ਹੈ ਕਿ ਮੈਂ ਐਵੇਂ ਹੀ ਖਰਚਾ ਕਰ ਲਿਆ ਜਾਂ ਮੈਨੂੰ ਗੱਲ ਨਹੀਂ ਬਣੀ, ਫਿਰ ਸਾਡੀ ਵੀ ਤਰੱਕੀ ਰੁਕਦੀ ਹੈ, ਸਾਡਾ ਵੀ ਕੰਮ ਰੁਕਦਾ ਤੇ ਕਿਤੇ ਨਾ ਕਿਤੇ ਫਿਰ ਕਿਸਾਨ ਵੀ ਮਾਯੂਸ ਹੁੰਦਾ। ਸੋ ਸਾਡੀ ਡਾਇਰੀ ਦੇ ਵਿੱਚ, ਸਾਡੀ ਕਿਤਾਬ ਦੇ ਵਿੱਚ ਸਾਡਾ ਕਸਟਮਰ ਜਿਹੜਾ ਹੈਗਾ ਉਹ ਖੁਸ਼ ਨਾ ਹੋਵੇ, ਇਹ ਹੈ ਹੀ ਨਹੀਂਗਾ, ਹੋ ਨਹੀਂ ਸਕਦਾ ਕਿ ਆਪਾਂ ਹਮੇਸ਼ਾ ਹੀ ਵਧੀਆ ਸਿਸਟਮ ਲਾਉਂਦੇ ਆ ਤੇ ਉਹਨੂੰ ਚਲਾ ਕੇ ਦਿੰਦੇ ਆ ਤੇ ਉਹਦੀ ਗਰੰਟੀ ਪੂਰੀ ਲੈਂਦੇ ਆ। ਤੁਹਾਡੇ ਪੈਸੇ ਦੀ, ਇੱਕ ਇੱਕ ਪੈਸੇ ਦੀ ਸਾਡੀ ਜ਼ਿੰਮੇਵਾਰੀ ਆ। ਸੋ ਇੰਨੀਆਂ ਕੁ ਗੱਲਾਂ ਅੱਜ, ਤੇ ਜੇ ਤੁਸੀਂ ਵੀ ਕੋਈ ਵਧੀਆ ਸਿਸਟਮ ਲਾਉਣਾ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਸ਼ੁਕਰੀਆ ਬਹੁਤ ਸਾਰਾ ਤੁਹਾਡਾ ਸਾਰਾ ਦੋਸਤੋ, ਧੰਨਵਾਦ। ਤੁਸੀਂ ਬਹੁਤ ਸਾਰਾ ਕੰਮ ਦਿੰਦੇ ਹੋ, ਮਾਣ ਦਿੰਦੇ ਹੋ। ਸ਼ੁਕਰੀਆ, ਮਿਹਰਬਾਨੀ।